ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿੱਦਾਂ, ਠੀਕ ਠਾਕ ਤੁਸੀਂ? ਉਮੀਦ ਕਰਦੇ ਵੀ ਤੁਸੀਂ ਵਧੀਆ ਹੀ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਟਾਈਮ ਤਕਰੀਬਨ ਡੇਢ ਵੱਜ ਗਿਆ, ਹੁਣ ਨਿਕਲੇ ਆਪਾਂ ਬਾਹਰ ਤੇ ਮੈਂ ਕਿਹਾ ਚੱਲ ਨਾਲੇ ਥੋੜੀ ਸੈਰ ਹੋ ਜੂਗੀ। ਅੱਜ ਨਾ ਮੈਂ ਕੱਲ ਪ੍ਰੈਸ ਮੰਗਾਈ ਧਨਵਿੰਦਰ ਤੋਂ। ਮੈਂ ਇੰਨਾ ਸੂਟਾਂ 'ਚ ਵੱਟ ਸੀਗੇ, ਮੈਂ ਇੰਡੀਆ ਤੋਂ ਨਾ ਪ੍ਰੈਸ ਕਰਕੇ ਲਿਆਈ। ਆਹ ਤਾਂ ਖੈਰ ਇੱਥੇ ਹੀ ਪਿਆ ਸੀਗਾ ਮੇਰਾ ਸੂਟ, ਜਿਹੜੇ ਮੈਂ ਇੰਡੀਆ ਤੋਂ ਲੈ ਕੇ ਆਈ ਕਾਟਨ ਦੇ, ਉਹ ਨਾ ਮੈਂ ਪ੍ਰੈਸ ਕੀਤੇ। ਮੈਂ ਕਿਹਾ ਦੇਖਾਂਗੇ ਉੱਥੇ ਮੌਸਮ ਜਿਹੋ ਜਿਹਾ ਹੋਊਗਾ ਵੀ ਉਹੋ ਜਿਹੇ ਕੱਪੜੇ ਪਾਏ ਜਾਣੇ ਆ। ਤੇ ਮੇਰੇ ਸੂਟਾਂ 'ਚ ਵੱਟ ਬਹੁਤ ਜ਼ਿਆਦੇ ਸੀਗੇ, ਧੁੱਪ ਆ। ਤੇ ਮੈਂ ਫਿਰ ਕੱਲ ਸਾਡੀ ਪ੍ਰੈਸ ਇੱਥੇ ਵਾਲੀ ਖਰਾਬ ਹੋਈ ਵੀ ਸੀਗੀ, ਧਨਵਿੰਦਰ ਨੂੰ ਕਿਹਾ, ਮੈਂ ਕਿਹਾ ਪ੍ਰੈਸ ਲੈ ਕੇ ਆਈ, ਕੱਲ ਲਿਆਈ ਉਹ। ਅੱਜ ਫਿਰ ਮੈਂ ਕਿਹਾ ਨਾ ਨਾਲੇ ਤਾਂ ਮੌਸਮ ਠੀਕ ਜਿਹਾ ਹੀ ਆ, ਹੁਣ ਹੀ ਪੈਣੇ ਆ ਇਹ ਬਾਰਿਸ਼ਾਂ ਤੋਂ ਪਹਿਲਾਂ ਪਹਿਲਾਂ ਕਾਟਨ ਦੇ ਸੂਟ, ਮੁੜ ਕੇ ਨਹੀਂ ਪੈਣੇ, ਠੰਡ ਹੋਣ ਲੱਗ ਜਾਣੀ। ਮੈਂ ਕਿਹਾ ਚੱਲ ਨਾਲੇ ਸੂਟ ਪਾ ਕੇ ਜਾਂਦੀ ਆ, ਇੱਧਰ ਨੂੰ ਤੁਰਦੀ ਆ। ਮੈਂ ਕਿਹਾ ਤੇ ਤੁਰੀ ਗਈ ਤਾਂ ਚੱਲ ਗੁਰਦੁਆਰਾ ਸਾਹਿਬ ਵੀ ਮੱਥਾ ਟੇਕ ਆਉਂਗੀ। ਟ੍ਰੈਫਿਕ ਬਹੁਤ ਜ਼ਿਆਦਾ, ਦੇਖੋ ਟ੍ਰੈਫਿਕ ਬਹੁਤ ਜ਼ਿਆਦੇ ਆ। ਸੋਹਣੀ ਆ, ਠੰਡੀ, ਥੋੜੀ ਜਿਹੀ ਠੰਡੀ ਹਵਾ ਵਗਦੀ ਆ ਤੇ ਮਿੱਠੀ ਮਿੱਠੀ ਜਿਹੀ ਧੁੱਪ ਆ, ਬਾਹਲੀ ਤੇਜ਼ ਧੁੱਪ ਨਹੀਂ ਗੀ। ਅੱਗੇ ਦੋ ਤਿੰਨ ਦਿਨ ਬਹੁਤ ਤੇਜ਼ ਧੁੱਪ ਪੈਂਦੀ ਸੀ, ਅੱਜ ਤਾਂ ਹਵਾ ਵੀ ਠੰਡੀ ਚੱਲਦੀ ਆ, ਥੋੜੀ ਜਿਹੀ ਧੁੱਪ ਹੈਗੀ ਆ ਤੇਜ਼। ਚਲੋ ਜੀ, ਬਣੇ ਰਹੋ ਵੀਡੀਓ ਦੇ ਨਾਲ ਤੇ ਕਰਦੇ ਰਵਾਂਗੇ ਆਪਾਂ ਗੱਲਾਂ ਬਾਤਾਂ। ਆਪਾਂ ਗੁਰਦੁਆਰਾ ਸਾਹਿਬ ਗਏ ਤਾਂ ਤੁਹਾਨੂੰ ਜ਼ਰੂਰ ਉੱਥੋਂ ਦਾ ਆਪਾਂ ਦਿਖਾਵਾਂਗੇ ਅੰਦਰੋਂ ਵਿਊ। ਚਲੋ ਜੀ, ਆਪਾਂ ਲੇਟ ਹੀ ਸਹੀ ਬਲੌਗ ਸ਼ੁਰੂ ਕਰ ਲਿਆ। ਡੇਢ ਵਜੇ ਪਿਆ ਸੀਗਾ। ਮੈਂ ਪਹਿਲਾਂ ਨਾ ਸਵਖਤੇ ਉੱਠੀ ਅੱਜ ਛੇ ਵਜੇ। ਛੇ ਵਜੇ ਉੱਠ ਕੇ ਮੈਂ ਸੱਤ ਸੱਤ ਵਜੇ ਸਿਮਰਨ ਨੇ ਵੀ ਜਾਣਾ ਸੀ, ਉਹ ਅੱਜ ਐਡਮਿੰਟਨ ਗਈ ਆ, ਤੇ ਧਨਵਿੰਦਰ ਨੇ ਵੀ ਕੰਮ ਤੇ ਜਾਣਾ ਸੀਗਾ। ਮੈਂ ਉਹਨਾਂ ਨੂੰ ਦੋਨਾਂ ਨੂੰ ਲਾਹ ਕੇ, ਪਰੌਂਠੀ ਖਵਾ ਕੇ, ਧਨਵਿੰਦਰ ਦੀ ਰੋਟੀ ਬੰਨ੍ਹ ਕੇ ਤੇ ਫਿਰ ਮੈਂ ਥੋੜਾ ਜਿਹਾ ਟਾਈਮ ਇੰਡੀਆ ਗੱਲ ਕਰਕੇ ਮੈਂ ਪੈ ਗਈ ਤੇ ਮੈਨੂੰ ਨੀਂਦ ਆ ਗਈ। ਹੁਣ ਮੈਂ ਉੱਠੀ, ਉੱਠ ਕੇ ਮੈਂ ਕਿਹਾ ਚੱਲ ਨਹਾ ਕੇ ਹੋਰ ਤਾਂ ਨਹੀਂ, ਸ਼ਾਮ ਵਾਲੇ ਰੋਟੀ ਪਾਣੀ ਦਾ ਤਾਂ ਆ ਕੇ ਦੇਖੂੰਗੀ। ਹੁਣ ਥੋੜਾ ਟਾਈਮ ਨਾਲ ਤਾਂ ਤੁਰ ਫਿਰੇ ਆਉਂਦੇ ਆ, ਨਾਲੇ ਦੇਖਦੇ ਆ ਚੱਲ ਗੁਰਦੁਆਰੇ ਜਾ ਆਉਂਦੇ ਆ। ਚਲੋ ਜੀ, ਠੀਕ ਹੈ ਜੀ, ਕਰਦੇ ਰਵਾਂਗੇ ਗੱਲਾਂ ਬਾਤਾਂ ਆਪਾਂ ਤੁਹਾਡੇ ਨਾਲ।
ਲਓ ਜੀ, ਆਪਾਂ ਪਹੁੰਚੇ ਆ ਜਿਹੜਾ ਪਾਰਕ ਤੁਹਾਨੂੰ ਉਹਦੇ ਵੀ ਦੱਸਿਆ ਸੀਗਾ, ਗੁਰਦੁਆਰੇ ਦੇ ਨੇੜੇ ਆ। ਤੇ ਉੱਥੇ ਅੱਜ ਬੱਚਿਆਂ ਲਈ ਨਾ ਸਵੀਮਿੰਗ ਪੂਲ ਦੇ ਵਿੱਚ ਪਾਣੀ ਛੱਡਿਆ ਹੋਇਆ, ਬੱਚੇ ਖੇਡ ਰਹੇ ਆ ਕੇ। ਉਹਨਾਂ ਨੇ ਆਪਦੀ ਕੋਲੇ ਟੈਂਟ ਲਾਏ ਵੇ। ਦਿਖਾਉਂਦੇ ਆ ਤੁਹਾਨੂੰ ਨੇੜੇ ਤੋਂ ਕਰਕੇ। ਦੇਖੋ, ਬੱਚੇ ਵਿੱਚ ਮਸਤੀ ਕਰ ਰਹੇ ਆ ਪਾਣੀ ਦੇ, ਤੇ ਉਹ ਉਹਨਾਂ ਦੇ ਪੇਰੈਂਟਸ ਪਰੇ ਰੈੱਡ ਕਲਰ ਦਾ ਟੈਂਟ ਲਾ ਕੇ ਬੈਠੇ। ਉਧਰ ਆਪਣੇ ਬੈਠੇ ਪੰਜਾਬੀ ਬਜ਼ੁਰਗ ਅੰਕਲ, ਉਹ ਤਾਂ ਡੇਲੀ ਬੈਠੇ ਹੁੰਦੇ ਆ, ਮੈਂ ਅੱਗੇ ਵੀ ਕਈ ਵਾਰ ਆਈ ਆ। ਤੇ ਬੱਚੇ ਪਾਣੀ ਦੇ ਵਿੱਚ ਖੇਡਦੇ ਆ। ਪਾਣੀ ਬਹੁਤ ਜ਼ਿਆਦਾ ਸਾਫ਼ ਆ। ਦੇਖੋ ਕਿੰਨਾ ਵਧੀਆ ਲੱਗਦਾ ਬੱਚੇ ਕੇ ਵਿੱਚ ਖੇਡੀ ਜਾਂਦੇ। ਪਾਣੀ ਆਈ ਵੀ ਜਾਂਦਾ ਹਜੇ ਵਿੱਚ, ਛੋਟੇ ਬੱਚਿਆਂ ਦੇ ਖੇਡਣ ਲਈ ਹੈ ਪਾਰਕ। ਇੱਧਰ ਆਪਣੀਆਂ ਦੋ ਆਂਟੀਆਂ ਬੈਠੀਆਂ ਪੰਜਾਬੀ। ਮੁੜਦੇ ਵਾਪਸੀ ਤੇ ਮਿਲਾਂਗੇ ਇਹਨਾਂ ਨੂੰ। ਹੁਣ ਥੋੜਾ ਆਪਾਂ ਗੁਰਦੁਆਰੇ ਦੇ ਨੇੜੇ ਆ ਗਏ ਆ, ਚੱਲ ਗੁਰਦੁਆਰਾ ਸਾਹਿਬ ਜਾ ਹੀ ਆਉਂਦੇ ਆ। ਇੱਥੇ ਬਸ ਆਹੀ ਆ, ਆਹ ਰੁੱਤ ਆ ਇੰਜੋਏ ਕਰਨ ਦੀ। ਵੀ ਆਪਾਂ ਕਹਿ ਦਿੰਦੇ ਆ ਗਰਮੀ ਆ, ਤੇ ਇਹਨਾਂ ਨੂੰ ਬਸ ਆਹੀ ਹੁੰਦਾ ਵੀ ਇਹਨਾਂ ਨੂੰ ਪਤਾ ਹੁੰਦਾ ਵੀ ਗਾਂਹ ਹੁਣ ਜੁਲਾਈ ਤੋਂ ਅੱਧ ਜੁਲਾਈ ਅਗਸਤ ਤੱਕ ਬਾਰਿਸ਼ਾਂ ਸ਼ੁਰੂ ਹੋ ਜਾਣੀਆਂ ਤੇ ਠੰਡ ਪੈਣ ਲੱਗ ਜਾਣੀ ਹੈ ਅਗਸਤ ਤੋਂ, ਤਾਂ ਵੀ ਫੇਰ ਨਹੀਂ ਕੋਈ ਫਾਇਦਾ ਬਾਹਰ ਨਿਕਲਣ ਦਾ, ਨਿਕਲਿਆ ਜਾਣਾ ਵੀ ਨਹੀਂ ਫਿਰ ਇਹਨਾਂ ਤੋਂ। ਤਾਂ ਕਰਕੇ ਹੁਣ ਬਸ ਇਹ ਬੱਚੇ ਲੈ ਕੇ ਬਾਹਰ ਖੇਡਣ ਆਉਂਦੇ। ਚਲੋ ਜੀ। ਇੱਥੇ ਸੀ ਅੱਜ ਵਿਆਹ ਦਾ ਪ੍ਰੋਗਰਾਮ ਗੁਰਦੁਆਰਾ ਸਾਹਿਬ, ਦੂਲ੍ਹਾ ਦੁਲਹਨ।
ਗੁਰਦੁਆਰੇ 'ਚ ਸਾਰਾ ਪ੍ਰਬੰਧ ਕਰ ਲੈਂਦੇ। ਲਓ ਜੀ, ਆਪਾਂ ਬਣਾਉਣ ਲੱਗੇ ਹੈਗੇ ਆ ਪਾਲਕ ਪਨੀਰ। ਪਿਆਜ਼ ਮੈਂ ਉਹਦੇ 'ਚ ਕਰਕੇ ਪਾਤਾ ਮੈਕਸੀ 'ਚ। ਆਹ ਕੱਟੀ ਪਈ ਹੈ ਮੇਰੀ ਪਾਲਕ ਤੇ ਪਨੀਰ ਕੱਟ ਲਾਂਗੇ। ਹੁਣ ਆਪਾਂ ਪਾ ਲਈਏ ਲੂਣ ਮਿਰਚ। ਲੂਣ ਮਿਰਚ ਪਾਵਾਂਗੇ ਆਪਾਂ ਸਵਾਦ ਅਨੁਸਾਰ। ਹਰੀਆਂ ਪਾਈਆਂ ਮਿਰਚਾਂ, ਚੇਤਾ ਨਾ ਕਿਤੇ ਭੁੱਲ ਜੇ ਮੇਰਾ। ਤੇ ਪਾਵਾਂਗੇ ਥੋੜਾ ਜਿਹਾ ਗਰਮ ਮਸਾਲਾ। ਮਿਰਚਾਂ ਬਹੁਤ ਪਾਈਆਂ ਹੋਈਆਂ। ਬਸ ਇੱਕ ਅੱਧੀ ਆਈ। ਬਹੁਤ ਤੇਜ਼ ਚੱਲਦਾ ਗੈਸ ਹੀ, ਭੱਠੀ ਵਾਂਗੂ ਚੱਲਦਾ। ਭਲਾ ਆਈਂ ਪਾਲਕ ਆਈਂ ਵੀ ਬਣ ਜਾਣੀ ਹੈ, ਨਾ ਸੀਟੀ ਲਵਾਵਾਂ ਤਾਂ ਵੀ ਬਣ ਜੂਗੀ। ਜਦ ਨੂੰ ਆਪਾਂ ਕਰ ਲਾਂਗੇ ਪਨੀਰ ਕੱਟ ਕੇ ਤਿਆਰ।
ਗੈਸ ਬਹੁਤ ਤੇਜ਼ ਚੱਲਦੀ ਹੈ। ਚਲੋ ਜੀ, ਆਹ ਆਪਾਂ ਚੱਕ ਦਈਏ। ਇਹ 'ਚ ਅੱਧਾ ਹੀ ਪਾਵਾਂਗੇ, ਜ਼ਿਆਦੇ ਆ ਪਨੀਰ। ਲੋ ਜੀ, ਆਪਣੀ ਪਾਲਕ ਪਨੀਰ ਦੀ ਸਬਜ਼ੀ, ਪਨੀਰ ਪਾਤਾ ਆਪਾਂ ਵਿੱਚ, ਰੈਡੀ ਹੋ ਗਈ ਹੈ ਬਣ ਕੇ। ਬਹੁਤ ਸੋਹਣੀ ਬਣੀ ਹੈ ਸਬਜ਼ੀ, ਵਧੀਆ ਸਮੈਲ ਆਉਂਦੀ ਆ। ਤੇ ਚਲੋ ਜੀ, ਅੱਜ ਵਾਲੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ, ਟਾਈਮ ਕਾਫੀ ਹੋ ਗਿਆ, ਬਾਹਰ ਤਾਂ ਹਜੇ ਧੁੱਪ ਖੜੀ ਹੈ। ਤੇ ਮਿਲਦੇ ਹਾਂ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ। ਖੁਸ਼ ਰਹੋ, ਆਬਾਦ ਰਹੋ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਚ ਰੱਖੇ। ਬਾਏ।